ਮਰਦੀ ਸਿੰਘ ਜੀ ਨੇ ਤੇ ਕਰਮਜੀਤ ਕੋ ਆ ਜਨੇ ਸੜਨਾ ਵਾਦਾ ਦਿੱਤਾ ਸੀ ਉਹਨਾਂ ਦੇ ਕੋਲ ਦੋ ਬੱਚੇ ਸੀ ਉਸ ਟੈਂਡੇ ਉਹ ਫੈਦੇ ਸੀਗੇ ਉਹਨਾਂ ਨੇ ਇੱਕ ਬੱਚਾ ਤਿੰਨ ਦੇ ਇੱਕ ਛੁਕ ਸੀ ਉਸ ਟੈਂਡੇ ਦਾ ਕੋਟੋ ਹਸਪਤਲ ਜੀ ਵੀ ਆਏ ਇੱਕ ਕੁੜੀ ਹੈ ਜੋ ਜੋਤਪੁਰ ਦੇ ਬਥੇ ਜੋਤਪੁਰ ਜਿਹੜੀ ਉਹਦੇ ਟੋਪਰੀ ਕਰਦੀ ਸੀ ਉਹਨਾਂ ਦੇ through ਸਾਨੂੰ ਪਤਾ ਚੱਲਿਆ ਕਿ ਉਹ ਬੱਚਾ ਦੇ ਨਾਲ ਲੱਗ ਰਿਹਾ ਹੈ ਅਸੀਂ ਬੱਚਾ ਲੈਣ ਲਈ ਛੁਕ ਸੀ ਉਹਨਾਂ ਨੇ ਸਾਨੂੰ ਪਿਆ ਕਿ ਅਸੀਂ ਤੁਹਾਨੂੰ ਬੱਚਾ ਦੇਵਾਂਗੇ ਇਸ ਤੋਂ ਰਾਨੋ ਸਾਡੇ ਘਰ ਆnde ਜਾਂਦੇ ਰਹੇ ਐ ਸਾਡੀ ਪੂਰੀ ਹیثیت ਦੇ ਕਰਿਆ ਸਭ ਕਿੰਨੇ ਚਿਰ ਦੀ ਗੱਲ ਆ ਜੀ ਐ ਜੀ ਉਹਨਾਂ ਦੀ 10 ਅਕਤੂਬਰ ਨੂੰ ਸਾਡੀ ਕੁੜੀਆ ਹੋਈ ਸੀ ਉਸ ਤੋਂ 2 ਢਾਈ ਮਹੀਨੇ ਪਹਿਲੇ ਉਹ ਸਾਡੇ ਘਰ ਆਵੇ ਜਦੋਂ ਕੁੜੀ ਤੁਹਾਨੂੰ ਦਿੱਤੀ ਗਈ ਸੀ ਕਿੰਨੇ ਚਿਰ ਦੀ ਸੀ ਉਹ ਕੁਛ ਕੈਂਟੀ ਇੱਕ ਕੈਂਟੀ ਦੀ ਜੰਮ ਦੀ ਉਹਨਾਂ ਨੇ ਮੇਰੇ ਛੋਲੇ ਪਾਇੇ ਤੁਸੀਂ ਕਿੰਨਾ ਚਿਰ ਰੱਖੀ ਆ 2 ਸਾਲ ਵੀ 2 ਸਾਲ ਨੂੰ 2 ਭਾਈ ਮਹੀਨੇ ਹੋਏ ਐ ਉਹਨੂੰ ਮਿਲਣ ਵਾਸਤੇ ਬੁਲਾਇਆ ਤੇ ਚੁੱਕ ਕੇ ਲੈ ਗਏ ਬਿਨਾ ਮੇਰੀ ਪਰਮਿਸ਼ਨ ਤੋਂ ਕੀ ਕਹਿੰਦੇ ਆ ਤੁਹਾਨੂੰ ਜਦੋਂ ਕੁੜੀ ਦਿੱਤੀ ਤੁਹਾਡੇ ਕੋਈ ਲਿਖਤੀ ਰੂਪ ਵਿੱਚ ਤੁਸੀਂ ਉਹਨਾਂ ਕੋਲ ਉਹਨਾਂ ਨੇ ਡਾਇਰੈਕਟ ਸਾਡੇ ਨਾਮ ਦੇ ਹੀ ਅਧਾਰ ਕਾਰਡ ਤੇ ਸਾਡੇ ਨਾਮ ਤੇ ਉਸੇ ਵੇਲੇ ਸਾਰੇ ਹਸਪੀਟਲ ਡਾਕੂਮੈਂਟ ਬਣਵਾਉਂਦੇ ਉਸੇ ਵੇਲੇ ਸਾਡਾ ਨਾਮ ਤੇ ਬਹੁਤ ਸਰਟੀਫਿਕੇਟ ਬਣਵਾਤਾ ਕਹਿੰਦੇ ਜੀ ਅਸੀਂ ਲਿਖਤੀ ਡਾਕੂਮੈਂਟ ਕਰ ਲਵਾਂਗੇ ਕਰ ਲਵਾਂਗੇ ਕਰ ਲਾਂਗੇ ਉਸ ਤੋਂ ਬਾਅਦ ਉਹ ਬਾਹਰ ਚਲੇ ਗਏ ਕੈਨੇਡਾ ਚ ਕੋਈ ਲਿਖਤੀ ਡਾਕੂਮੈਂਟ ਉਹਨਾਂ ਨੇ ਨਹੀਂ ਕੀਤਾ ਹੁਣ ਇੱਕ ਕੰਮ 2 ਸਾਲ ਬਾਅਦ ਅਭੀ ਜੁੜਦੇ ਰਹੇ ਐ ਸਾਡਾ ਗੱਲਾਂ ਕਰਦੇ ਰਹੇ ਤੇ ਸਾਨੂੰ ਕਹਿੰਦੇ ਮਿਲਾਨ ਵਜ ਤੇ ਲੈ ਆਓ ਤੇ ਚੁੱਕ ਕੇ ਲੈ ਗਏ ਹਟਵਾਰ ਉਹਨੂੰ ਕਿਹੜੇ ਜਗ੍ਹਾ ਤੋਂ ਲੈ ਕੇ ਆ ਜੀ ਸਾਡੇ ਕੋਲ ਸਾਰੇ ਉਹਦੇ ਪ੍ਰੂਫ ਹੈ ਬੱਚੇ ਦਾ ਇੱਕ ਸਰਕਾਰੀ ਕਾਗਜ਼ ਜਿਹੜਾ ਨਾਮ ਤੇ ਖਾਤਾ ਹੁੰਦਾ ਉਹ ਸਾਡੇ ਨਾਮ ਤੇ ਕੋਲ ਸਰਟੀਫਿਕੇਟ ਸਾਡੇ ਨਾਮ ਤੇ ਆਧਾਰ ਕਾਰਡ ਸਾਡੇ ਨਾਮ ਤੇ ਬੱਚੇ ਦੇ ਜਿਹੜੇ ਇੰਜੈਕਸ਼ਨ ਦੇ ਕਾਰਡ ਬਨੇ ਆ ਹਸਪੀਟਲ ਦੇ ਡਾਕੂਮੈਂਟ ਸਾਡੇ ਨਾਮ ਤੇ ਸਭ ਕੁਝ ਮੇਰੇ ਕੋਲ ਹਰ ਮਹੀਨੇ ਦੀ ਉਹਦੀ ਫੋਟੋ ਜਦੋਂ ਦੀ ਉਹ ਪੈਨਾ ਹੋਈ ਸੀ ਮੈਂ ਹਰ ਇੱਕ ਮਹੀਨਾ ਉਹਦੇ ਤੇ ਰਿਪੋਰਟ ਕੀਤਾ ਉਹਦਾ ਫੰਕਸ਼ਨ ਕਿੰਨਾ ਉਹਦਾ ਬਰਥਡੇ ਕਿੰਨਾ ਉਹਦੀ ਮੁੰਨਨ ਕਿਤੇ ਸਭ ਕੁਝ ਕੀਤਾ ਨਹੀਂ ਹੁਣ ਕੋ ਲੈ ਕੇ ਗਿਆ ਉਹ ਕੀ ਕਹਿੰਦੇ ਮਿਲਦੇ ਵਰਤਨ ਦੇ ਸਾਡੇ ਸਾਰੇ ਰਿਕਾਰਡ ਅਰਕੋਲ ਰਿਕਾਰਡਿੰਗ ਕੋ ਜੁੜਾ ਹੋਉਂ ਨਾ ਕਿ ਕਿੱਥੋਂ ਦੇ ਰਹਿਣ ਵਾਲੇ ਹੋ ਉਹ ਲੱਗੇ ਜੇ ਅੱਜ ਨਾਲ ਫਤਿਹਗੜ੍ਹ ਚੂੜੀਆਂ ਰੋਡ ਦੇ ਕੋਲ ਫਿਰਨਾ ਮੱਕੋ ਵਾਲੋ ਦੇ ਕੋਲ ਉੱਥੇ ਰਹਿਣ ਵਾਲੇ ਹੈਗੇ ਕੋਣ ਹੈਗੇ ਉਹ ਬੰਗੂ ਗਿਆ ਕਿਉਂਕਿ ਉਹਨਾਂ ਨੇ ਮੈਨੂੰ ਇੰਨੇ ਦਿਨ ਤੋਂ ਘਾਰਾ ਲਾ ਰਿਹਾ ਅਸੀਂ ਅੱਜ ਬੱਚਾ ਤੁਹਾਡਾ ਹੀ ਹੈ ਅਸੀਂ ਤੁਹਾਨੂੰ ਦੇਖੇ ਜਾ ਰਹੇ ਹਾਂ ਬੱਚਾ ਤੁਹਾਡਾ ਤੁਹਾਨੂੰ ਦੇਖੇ ਜਾ ਰਹੇ ਹਾਂ ਵੀ ਕੋਲ ਰਿਕਾਰਡਿੰਗ ਵੀ ਹੈ ਕਿ ਤੁਹਾਨੂੰ ਬੋਲ ਰਿਹਾ ਕਿ ਬੱਚਾ ਤੁਹਾਡਾ ਤਾਂ ਬੁਨੇ ਕੇ ਜਾ ਰਹੇ ਹਾਂ ਪਰ ਉਹ ਬੱਚਾ ਸਾਨੂੰ ਨਹੀਂ ਦਿੱਕੇ ਗਿਆ ਇਹ ਕਿਹੜੀ ਜਗ੍ਹਾ ਤੋਂ ਲੈ ਕੇ ਗਏ ਸੀ ਜੀ ਸਾਡੀ ਕੋਈ ਕਿਹੜੀ ਜਗ੍ਹਾ ਕਿਹੜੀ ਜਿੱਥੋਂ ਗਏ ਬੱਚਾ ਟ੍ਰਿਲੀਅਮ ਮਾਲ ਦੇ ਵਿੱਚੋਂ ਕਿੰਨੀ ਕਿੰਨੀ ਤਰੀਕ ਨੂੰ ਲੈ ਗਏ ਸੰਡੇ ਨੂੰ 11 ਤਰੀਕ ਨੂੰ ਹਾਂਜੀ ਪੂਰੀ ਸੀਸੀਟੀਵੀ ਫੁਟੇਜ ਉਤੇ ਮੌਜੂਦ ਆ ਉਹ ਤੁਹਾਡੇ ਤੋਂ ਚੋਰੀਆਂ ਲੈ ਕੇ ਗਏ ਜਾਂ ਚੀਜ਼ ਚੋਰੀ ਜਾਂਦੀ ਬਾਕੀ ਸਾਨੂੰ ਕੀ ਕਹਿ ਰਹੇ ਆਂ ਤੁਸੀਂ ਉਹਨੂੰ ਮਾਂ ਨੂੰ ਮਿਲਣ ਦੋ ਜਿੰਨੀ ਤਰਾਜੇ 2 ਘੰਟੇ ਚ ਬੱਚਾ ਤੁਹਾਡੇ ਕੋਲ ਲੈ ਗਿਆ ਰੇ ਘਰੋਂ ਆ ਰਹੇ ਸਭ ਕੁਝ ਹੋ ਰਿਹਾ ਉਹਨਾਂ ਦਾ ਅਸੀਂ ਉਹਨੇ ਲੈ ਕੇ ਆਏ ਅਸੀਂ ਉਹਨੇ ਲੈ ਗਏ ਜੋ ਲੈ ਕੇ ਗਿਆ ਕਿੰਨੀ ਤਰੀਕ ਦੀ ਗੱਲ ਆ 11 ਤਰੀਕ ਪ੍ਰਸ਼ਾਸਨ ਕੀ ਕਹਿੰਦਾ ਇਸ ਬਾਰੇ ਦੀ ਪ੍ਰਸ਼ਾਸਨ ਨੂੰ ਕੰਪਲੇਨਟ ਕੀਤੀ ਸਿਰਫ ਸਾਨੂੰ ਇੱਕੋ ਗੱਲ ਕਹੀ ਜੀ ਬੋਤ ਤੁਸੀਂ ਉਹਨਾਂ ਡਾਕੂਮੈਂਟ ਨਹੀਂ ਬਣਾਈਆਂ ਸਾਰੀ ਡਾਕੂਮੈਂਟ ਮੇਰੇ ਨਾਮ ਤੇ ਮਤਲਬ ਚੰਮਨ ਵਾਲੀ ਸਭ ਕੁਝ ਪਾਲਣ ਵਾਲੀ ਕੁਝ ਨਹੀਂ 2 ਸਾਲ ਬਾਅਦ ਬੱਚਾ ਚੁੱਕ ਲੈ ਗਈ ਅਸੀਂ ਕਿਉਂ ਕਿਸੇ 2 ਸਾਲ ਬਾਅਦ ਬੱਚਾ ਕਿ ਮੰਗੀ ਕਰਦੇ ਤੁਸੀਂ ਮੰਗੀ ਕਰਦੇ ਜੀ ਮੈਨੂੰ ਪਰਚਾ ਵਾਪਸ ਚਾਹੀਦਾ ਜੋ ਮਰਜ਼ੀ ਹੋਈ ਹੈ ਬੱਚਾ ਵਾਪਸ ਕਰ ਪਰਚਾ ਮੰਗੋ ਕਰੋ ਜੋ ਮਰਜ਼ੀ ਕਰੋ ਮੇਰਾ ਬੱਚਾ ਵਾਪਸ ਆਣਾ ਚਾਹੀਦਾ ਮੇਰੇ ਕੋਲ ਮੇਰੇ ਤਾਂ ਕਿਡਨਾਪ ਕਰਕੇ ਲੈ ਗਏ ਨਾ ਮੇਰੀ ਕੁੜੀ ਨੂੰ ਉਹ ਤੇ ਬਾਅਦ ਗੱਲਾਂ ਨੇ ਇਹ ਉਹਨਾਂ ਦਾ ਸੀ ਕਿ ਮੇਰਾ ਮੇਰੇ ਹੱਥੋਂ ਤੇ ਮੇਰੀ ਕੁੜੀ ਕਿਡਨਾਪ ਕਰਕੇ ਲੈ ਗਏ ਨਾ ਕੋਈ ਸੁਣਵਾਈ ਨਹੀਂ ਕਰ ਰਿਹਾ ਸਾਰੇ ਆਪਣੀ ਤੋ ਆਰੇ ਉਹਨਾਂ ਦਾ ਉਹਨਾਂ ਦਾ ਪਹਿਲਾਂ ਆਪਦੇ ਕਿੰਨੇ ਬੱਚੇ ਸੀ ਮੇਰਾ ਕੋਈ ਬੱਚਾ ਨਹੀਂ ਉਹਨਾਂ ਦੇ ਉਹਨਾਂ ਦੇ ਇੱਕ ਬੇਟਾ ਅਲਰਟੀ ਸੀ ਇਹਨਾਂ ਨੇ ਸਿਰਫ ਦੋ ਬੇਟੀਆਂ ਹੋਈਆਂ ਸੀ ਟਵਿਨਸ ਹੋਈਆਂ ਸੀ ਹਾਂਜੀ ਫਿਰ ਉਹ ਜੋ ਇੱਕ ਬੇਟੀ ਮੈਨੂੰ ਦਿੱਤੀ ਹੋਈ ਹੈ ਜੀ ਮੇਰਾ ਨਾਮ ਹਾਂਜੀ ਕੀ ਨਾਮ ਆਪਣਾ ਕੇਜਪਾਟਿਆ ਸੁੰਨ ਨਗਰ ਦੇ ਰਹਿਣ ਵਾਲੇ ਆਪਾਂ ਤੇ ਇਹਨਾਂ ਨੇ ਨਾ ਤੁਹਾਨੂੰ ਇੱਥੇ ਟੰਡੇ ਨੂੰ ਜਿਹੜਾ ਕਿ ਟਵਿਨਸ ਮੋਰ ਦੇ ਬੁਲਾਇਆ ਸੀ ਕਿ ਬੱਚੇ ਨੂੰ ਮਿਲਣ ਲਈ ਇੱਛਾ ਨਹੀਂ ਆਪਾਂ ਬੱਚੇ ਨੂੰ ਵੀ ਚਲੋ ਆਪਾਂ ਮਿਲਣਾ ਚਾਹਦੇ ਆਂ ਕਿ ਇਹਨਵੇਂ ਤੇ ਟੇਲੇ ਮਿਲ ਪਹੁੰਚ ਜਾਓ ਆਈ ਉਹਦੇ ਤੇਰੋ ਇਹਨਾਂ ਨੂੰ ਕਾਲ ਕੀਤੀ ਸਰ ਆਪਾਂ ਨਿਕਲ ਗਏ ਆ ਕਹਿੰਦੇ ਆਪਾਂ ਵੀ ਨਿਕਲ ਕੇ ਬਾਸ ਪਹੁੰਚਣ ਵਾਲੇ ਆ ਆਪਾਂ ਕਿੱਥੇ ਕਹਿੰਦੇ ਕਿੱਥੇ ਮਿਲਾਂਗੇ ਐਸਾ ਕਰੋ ਕੋਰਪੁਆਇੰਟ ਉੱਪਰ ਆਇਓ ਆਪਾਂ ਉੱਤੇ ਬਿਆਰ ਕੇ ਮਿਲ ਲੈਂਦੇ ਆ ਇਹਨਾਂ ਨੇ ਮਿਲ ਆਏ ਵੇ ਇਹਨਾਂ ਨੂੰ ਕਾਲ ਕੀਤੀ ਵੀ ਸਰ ਤੀ ਆਈ ਨਹੀਂ ਐ ਇਦਾਂ ਕਰ ਬਾਸ ਤੁਹਾਡੇ ਕੋਲ ਇਹ 5 ਮਿੰਟ ਦੇ ਵਿੱਚ ਆ ਦੇ ਜਦੋਂ ਆਏ ਵੇ ਇਹਨਾਂ ਦੀ ਮੀਸੀਸ ਜੀ ਕਰਮ ਅਮਰ ਵੀ ਸੀ ਔਰ ਕਰਮ ਕਰਮ ਜੀ ਹੈ ਜੀ ਜਿਹੜੇ ਦੋ ਜਾਨੇ ਪਹਿਲੇ ਆਏ ਇਹਨਾਂ ਨੇ ਕਹਿ ਚਿੜੇ ਦੋ ਜਾਨੇ ਆ ਨਾ ਤੋਂ علاوہ ਹੋਰ ਕੋਈ ਇਹਨਾਂ ਨੇ ਇਹ ਵੀ ਕਿਹਾ ਕਿ ਕੋਈ ਦੋ ਜਾਨਾ ਨਾਲ ਆ ਆਪਦੀ ਦੋ ਜਾਨੇ ਮਿਲਣਾ ਜਾਂਦੇ ਆ ਤੇ ਦੋ ਜਾਨੇ ਆਏ ਪਹਿਲੇ ਉਹਨਾਂ ਨੇ ਮਿਲਿਆ ਬੇਟੀ ਚਲੋ ਉਹਨਾਂ ਨੂੰ ਉਠਾਇਆ ਵੇ ਚਲੋ ਆਪਣਾ ਹਰਕਿਸ਼ਨ ਉਹਨਾਂ ਦੀ ਚ ਬੇਟੀ ਹੈ ਚਲੋ ਚੁੱਕਿਆ ਉਹਨਾਂ ਨੇ ਹਾਂਜੀ ਆ ਕੋਈ ਚੀਜ਼ ਖਾਦੀ ਕੈਂਡੀ ਵਾਲਾ ਕੋਈ ਐਨੀ ਮੇ ਕੋਈ ਚਾਕਲੇਟ ਵਾਲਾ ਖਾਣਾ ਨਹੀਂ ਖਾਦਾ ਇਹਨਾਂ ਨੇ ਚੁੱਕਿਆ ਵੇ ਕੈਂਡੀ ਲੈਣ ਦੇ ਬੰਦੇ ਆ ਕੁੜੀ ਨੂੰ ਲੈ ਕੇ ਉੱਥੋਂ ਨਿਕਲ ਕੇ ਜਿਹੜੇ ਉਹ ਹੈਗੇ ਅਮਨਵੀਰ ਤੋ ਬਾਅਦ ਜਿਹੜੀ ਕੁੜੀ ਦਲਵਾਨ ਵਾਲੇ ਕੋਲ ਤੋਂ ਤੁਹਾਡੇ ਕੋਲ ਇੱਕ ਉਹ ਲਮਾ ਗਿਆ ਇਹਨਾਂ ਦਾ ਬ੍ਰਦਰ ਹੋਰੇ ਇਹਨਾਂ ਦਾ ਸੋਹਰਾ ਆ ਗਿਆ ਸਾਡੇ ਲਾ ਕੇ ਪ੍ਰੈਕਟਿਸ ਜਦੋਂ ਤੁਹਾਨੂੰ ਕੁੜੀ ਉਹਨਾਂ ਨੇ ਦਿੱਤੀ ਸੀ 2 ਸਾਲ ਤੁਸੀਂ ਪਾਲੀ ਆ ਉਸ ਤੋਂ ਬਾਅਦ ਉਹਨਾਂ ਨੇ ਤੁਹਾਨੂੰ ਮਿਲਦੇ ਬੱਤੇ ਮਿਲਦੇ ਬੱਤੇ ਦੇ ਜੀ ਵੀਡੀਓ ਕਾਲ ਉਹ ਨਹੀਂ ਰਹੀਏ WhatsApp ਦੇ ਮੈਸੇਜ ਵਗੈਰਾ ਕਰਦੇ ਰਹੇ ਉਹਦੇ ਵਿੱਚ ਘਰ ਵੀ ਦੋ ਤਿੰਨ ਵਾਰੀ ਸਾਡੇ ਆਏ ਵੇ ਮੇਰੇ ਬ੍ਰਦਰ ਇਲਾ ਮਧਈ ਲਾ ਉਹਨਾਂ ਦੇ ਘਰ ਵੀ ਆਏ ਵੇ ਤਦੋਂ ਸ਼ੁਰੂ ਹੁੰਦਾ ਰਿਹਾ ਉਹਨਾਂ ਨੇ 2 ਸਾਲਾਂ ਚ ਉਹਨਾਂ ਨੇ ਕਦੀ ਤੁਹਾਨੂੰ ਇਹਦਾ ਅਧਿਕਰ ਦਿੱਤਾਗਾ ਵੀ ਕੁੜੀ ਸਾਨੂੰ ਦੇ ਦੋ ਵਾਪਸ ਨਹੀਂ ਸਰ ਕੁਛ ਨਹੀਂ ਗਿਆ ਇਹ ਗੱਲਾਂ ਨੂੰ ਪਰ ਹੁੰਦੀ ਕਿ ਇਸ ਤਰ੍ਹਾਂ ਕਿ ਆਪਾਂ ਕੁੜੀ ਲੈ ਜਾਨੀ ਆਪਾਂ ਟੂਨ ਲੈ ਕੇ ਜਾਂਦੇ ਮੈਂ ਤੁਹਾਨੂੰ ਧੋਖੇ ਨਾਲ ਲੈ ਗਏ ਧੋਖੇ ਨਾਲ ਇੱਕ ਪ੍ਰੋਸੈਸ ਨਾਲ ਗਏ ਕਿ ਮਿਲਦੇ ਪੇ ਕਰੀਤਦਾ ਤੇ ਕੋਈ ਗੱਲ ਨਹੀਂ ਹੋਈ ਇਹਦੇ ਤਰ੍ਹਾਂ ਇੱਕ ਪਾਣੀ ਦੇ ਰਾਏ ਕਿ ਪਹਿਲੇ ਕੈਂਡੀ ਰਮਾਨੀ ਨੀਚੇ ਲੈ ਕੇ ਬਾਹਰ ਵਿੱਚੋਂ ਕੀ ਉਹ ਸਾਰਾ ਟੱਪਰ ਆ ਬੈਠਾ ਸਾਡੇ ਕੋਲ 3-5 ਬੱਚੇ ਨੂੰ ਉਠਿਆ ਮਿੰਟ ਵੱਲ ਪੰਨਾ ਅਤੇ ਘੰਟੇ ਵੱਲ ਫੋੜਦੇ ਨੇ ਬੇਟਾ ਕਿੱਥੇ ਉਹ ਕੁੜੀਆਂ ਕਿੱਥੇ ਵੇ ਬਸ ਉਹ ਨੀਚੇ ਉਹ ਰਿਓ ਕਰਾਰੇ ਛੋਕੀ ਕਰਵਾ ਰਹੇ ਝੋਗਲ ਲੈ ਰਹੇ ਇਹ ਕਦੇ ਕਦੇ ਇਸ ਤਰ੍ਹਾਂ ਦੇ ਨਾਨੇ ਕਨੈਪਸ ਨਾਲੋਂ ਬਾਹਰ 11 ਤਰੀਕੀ ਤੁਹਾਡੇ ਕੋਲੋਂ ਲੈ ਕੇ ਗਏ ਆ ਉਸ ਤੋਂ ਬਾਅਦ ਤੁਹਾਨੂੰ ਮਿਲ ਨਹੀਂ ਦਿੱਤਾ ਉਹ ਆਰੇ 8 ਘੰਟੇ ਵੀ ਚਾਰੇ ਆ ਖਾਨਾ ਤੁਹਾਡੇ ਕਾਰਖਾਨਾ 2 ਘੰਟੇ ਵੀ ਚਾਰੇ ਜਿੱਤੋਂ ਬਲ ਰਿਪੋਰਟ ਕੀਤੀ ਹੈ ਪਰ ਅੱਜ ਤੱਕ ਦਵਾਈ ਨਹੀਂ ਕਰੇ ਪ੍ਰਸ਼ਾਸਨ ਉਸ ਬਾਰੇ ਤੁਹਾਡੇ ਕੋ ਕੰਪਲੀਟ ਦਿੱਤੀ ਗਈ ਹੈ ਜੀ ਆ ਭਾਈ ਇੱਕ ਐਪਲੀਕੇਸ਼ਨ ਦਿੱਤੀ ਨਾ ਪੱਛਾ ਦਰਜੀ ਗਰੀਬਪੁਰਸ਼ ਨਹੀਂ ਕਰੇ ਨਾ ਕੋਈ ਦਵਾਈ ਕਰੀ ਨਹੀਂ ਨਹੀਂ ਹੁਣ ਉਹਨਾਂ ਵੱਲੋਂ ਕੀ ਕੀਤਾ ਜਾ ਰਿਹਾ ਵੀ ਬੱਚਾ ਨਹੀਂ ਬੱਚਾ ਕਿੰਨੇ ਨਹੀਂ ਦੇਣਾ ਜੀ ਆ ਜੀ ਪ੍ਰਸ਼ਾਸਨ ਕੀ ਕਹਿੰਦਾ ਹੈ ਪਾਲਣ ਦੇ ਕਮੀ ਪੇਸ਼ੀ ਹੋਏ ਜੇ ਬੱਚਾ ਨਾ ਹੋਵੇ ਤੇ ਬੱਚਾ ਨਹੀਂ ਨਹੀਂ ਪੰਦਾ ਬੈ ਜਾ ਉਹ ਰਹੀ ਕੋਈ ਕਮੀ ਵਿੱਚ ਤੇ ਬੰਦਾ ਕਹਿੰਦਾ ਵੀ ਚੰਗਾ ਲੱਗਿਆ ਪ੍ਰਸ਼ਾਸਨ ਕੀ ਕਹਿੰਦਾ ਜੀ ਤੁਹਾਨੂੰ ਨਹੀਂ ਬੱਚਾ ਨਹੀਂ ਕਹਿ ਰਹੇ ਜੀ ਮੈਂ ਫਿਰ ਉਹਦਾ ਡਿਵਲਰ ਨਹੀਂ ਹੈ ਉਹਦਾ ਕੋਈ ਪਰਵਾਹਾਂ ਦੇ ਵਿੱਚ ਆਉਂਦੀ ਨਹੀਂ ਦਵਾ ਦਿੰਦਾ ਉਹਦੇ ਪੰਦੇ ਚੇ ਰਸ ਨਹੀਂ ਕਰਦਾ ਤੇ ਬਾਕੀ ਜੋ ਮਤਾਬਕ ਕਾਨੂੰਨ ਹੈ ਉਹ ਵੀ ਆ